ਮੈਂ ਕਹੀ ਗਿਆ, ਮੈਂ ਕਿਹਾ ਛੱਡਿਆ ਇਹਨੂੰ ਛੱਡਿਆ।
ਉਹ ਜਿਹਾ ਘੋੜੀ ਆ ਮੈਂ ਵੀ, ਉਹ ਜਿਹਾ ਘੋੜੀ ਤੂੰ ਆ।
ਉਹ ਦੂਜੇ ਦਾ।
ਉਹ ਆ ਕੇ ਪਾਇਆ ਪੂ ਜਾਂਦੇ ਆ ਯਾਰ, ਹੁੰਦੇ ਤਾਂ ਵਿਹਲੇ ਹੀ ਆ।
ਚੱਲ ਚੱਲ ਇਹ ਬਾਈ ਨੂੰ ਕਹਿ ਧਰ ਕੇ ਬਾਈ।
ਬਾਈ ਜੀਤੇ ਆ ਬਾਈ ਘੋੜੀ ਧਰ ਕੇ ਅਸੀਂ
ਹਲੋ।
ਆ ਘੋੜੀ ਧਰ ਕੇ ਬਾਈ, ਚੰਗਾ ਮਿਹਰਬਾਨੀ ਤੇਰੀ। ਆ ਜਾ ਓਏ।
ਉਰੇ ਦਾ ਬਾਈ।
ਉਹ ਬ- ਚਾਹ ਚੂਹ ਨੂੰ ਕੀ ਆ, ਬਸ ਰਹਿਣ ਦੇ ਬਸ, ਮਿਹਰਬਾਨੀ।
ਉਹ ਚਾਹ ਨਹੀਂ ਯਾਰ, ਚਾਹ ਤਾਂ ਰਹਿ ਗਈ ਆਪਦੇ ਤੌਰ ਤੇ, ਤੇ ਇਹਦਾ ਕਿਰਾਇਆ
ਕਿਰਾਇਆ
ਕਿਰਾਇਆ ਦੇ ਦੇ ਜਿਹੜਾ ਬਣਦਾ ਕੋਈ ਵੀਹ ਹਜ਼ਾਰ ਰੁਪਏ ਬਣਦਾ ਹੁਣ ਬਾਈ
ਕਿਰਾਇਆ
ਵੀਹ ਹਜ਼ਾਰ ਨਹੀਂ, ਤੁਹਾਨੂੰ ਐ ਪਤਾ ਵੀ ਕਿੰਨੇ ਦਿਨ ਹੋ ਗਏ ਨੂੰ?
ਦੇ।
ਕਿੰਨੇ ਦਿਨ ਹੋ ਗਏ ਓਏ?
ਤੂੰ ਦੇਖ ਹੁਣ, ਤੈਨੂੰ ਪਤਾ ਹੋਊਗਾ ਵੀ ਅੰਦਾਜ਼ਾ। ਮੇਰੇ ਖਿਆਲ ਤਾਂ ਪੰਜ ਸੱਤ ਦਿਨ ਹੋਏ ਹੋਣਗੇ।
ਮਹੀਨੇ ਦੀਆਂ ਲਾਸਟ ਤਰੀਕਾਂ ਹੀ ਆ ਸੀ ਯਾਰ, ਆਪਾਂ ਰੰਗ ਜਿਹਾ ਲਿਆਏ ਜਦੋਂ।
ਉਨੱਤੀ ਤਰੀਕ ਦੀ ਗਈ ਹੈ ਤੇ ਅੱਜ ਉਨੱਤੀ ਹੈ।
ਅੱਛਾ, ਮਹੀਨਾ ਹੋ ਗਿਆ ਤਾਂ।
ਮਹੀਨਾ ਹੋ ਗਿਆ ਬਾਈ ਫਿਰ ਤਾਂ।
ਹਾਂ, ਉਹ ਮੇਰੇ ਕੋਲ ਲਿਖਿਆ ਪਿਆ, ਕਾਪੀ ਦਿਖਾ ਦੇਣਾ ਯਾਰ।
ਮਹੀਨਾ ਤਾਂ ਨਹੀਂ ਯਾਰ ਹੋਇਆ ਜੀ ਤੇਰਾ। ਯਾਰ ਤੂੰ ਕਿਹੜਾ ਗੱਪ ਮਾਰਦਾ।
ਕਿਰਾਏ ਦਾ ਕੰਮ ਆ ਤੇ ਅਰੇ
ਠੀਕ ਆ ਠੀਕ ਆ।
ਚੱਲ ਫਿਰ ਤੂੰ ਨਿਬੇੜ ਜਿਹੜਾ ਬਾਈ ਦਾ ਬਣਦਾ ਯਾਰ।
ਓਏ ਅਸੀਂ ਤਾਂ ਜਿੱਥੇ ਪੱਖਾ ਹੀ ਇਹਦੇ ਨਾਲ ਹੋਰ ਕੁਛ ਨਹੀਂ ਕਰਿਆ, ਅਸੀਂ ਪੱਖੇ ਦੇ ਸੈੱਲ ਹੀ ਪਾਇਆ ਇੱਕ ਕੱਲਾ।
ਯਾਰ ਬਾਈ ਮੇਰੇ ਨੂੰ ਜੇ ਤਾਂ ਉਦੋਂ ਹੀ ਮੋੜ ਜਾਂਦੇ ਮੈਨੂੰ ਕੋਈ ਉਹ ਨਹੀਂ ਸੀ।
ਹੂੰ
ਚੱਲ ਸਾਰੇ ਦਿਨ 'ਚ ਹੀ ਮੁੜ ਜੇ, ਮੈਂ ਨਾ ਕੋਈ ਪੱਖਾ ਖਰਾਬ ਹੋ ਗਿਆ, ਹੱਥ ਨੂੰ ਮਿਸਤਰੀ ਨਹੀਂ ਆ।
ਹੂੰ ਹੂੰ
ਅੰਦਰੋਂ ਮਹੀਨੇ 'ਚ ਪੱਖੇ ਹੀ ਟੰਗੇ ਗਏ
ਓਏ ਆ ਦੇਖ ਵੇ ਦੋ ਮੈਂ ਉੱਥੇ ਬਹਿ ਜਾਂਦਾ ਜਾ ਕੇ ਮੱਲ ਕੇ ਮੋੜ
ਓਏ ਸਿਆਣਾ ਯਾਰ, ਉਹ ਜਿਹਾ ਮੈਂ ਇਹ ਆ ਬਾਈ।
ਯਾਰ। ਇਹ ਤਾਂ
ਤੇ ਡੱਕਾ ਨਹੀਂ ਤੋੜਦਾ ਬਈ, ਉੱਥੇ ਤਾਂ ਸਕੁੱਟੀ ਜਾਊਗਾ।
ਯਾਰ Harpreet ਤੁਸੀਂ ਦੇਖੋ ਅੰਦਰੋਂ ਪੱਖਾ ਟੰਗਾ ਹੋਇਆ, ਇੱਕ ਦਿਨ ਹੋ ਗਏ, ਦੋ ਦਿਨ, ਮਹੀਨੇ 'ਚ ਪੱਖੇ ਟੰਗੇ ਬਹੁਤ ਫਿਰ ਤਾਂ।
ਚੱਲ ਫਿਰ ਬਾਈ ਤੂੰ ਨਿਬੇੜ ਜਿਹੜਾ ਬਣਦਾ Harpreet, ਜਿਹੜਾ ਕੋਈ ਸੌ ਪੰਜਾਹ ਬਣਦਾ ਦੇ ਦੇ ਬਾਈ ਨੂੰ ਯਾਰ।
ਹਾਂ ਤਾਂ ਲਿਹਾਜ਼ ਆਪਣੀ ਲਿਹਾਜ਼।
ਹੋਰ ਚਾਹ ਦਾ ਪੁੱਛ, ਚਾਹ ਦਾ ਰਹਿਣ ਦੇ ਬਾਈ ਨੂੰ ਕਹਿ ਚਾਹ ਪਿਆ ਦਿਆਂ ਕਿਤੇ।
ਚਾਹ ਦਾ ਘੰਟੇ ਦੇ
ਚਾਹ ਦਾ ਪਿਆ ਨੂੰ ਬਾਈ ਨੌਂ ਸੌ ਰੁਪਈਆ ਬਣ ਗਿਆ ਕਿਰਾਏ ਦਾ।
ਨੌ ਸੌ ਓਏ।
ਨੌ ਸੌ ਬਾਈ ਯਾਰ,
ਨਹੀਂ ਮਾਂ,
ਹਾਂਜੀ, ਤੀਹ ਰੁਪਏ ਰੋਜ਼ ਦੇ ਹੈ, ਦੀਵਾਲੀ ਦੇ ਦਿਨ ਚੱਲੀ ਜਾਂਦੇ ਆ। ਘੋੜੀ ਦਾ ਇੱਕ ਮਿੰਟ ਨਹੀਂ ਖੜਦੀ।
ਨੌ ਸੌ ਤਾਂ ਘੋੜੀ ਨਹੀਂ ਹੋਣੀ ਨਾ,
ਤੀਹ ਨੂੰ ਤੀਹ ਦੇ ਗੁਣਾ ਕਰੀਏ ਜੀ ਤੇ ਨੌ ਸੌ ਹੋ ਗਿਆ ਬਾਈ।
ਨੌ ਸੌ ਤਾਂ ਘੋੜੀ ਨਹੀਂ ਹੈ ਨਾ। ਇਹ ਤਾਂ ਫਿਰ
ਨੌ ਸੌ ਦਾ ਬਾਈ ਘੋੜੀ ਨਹੀਂ ਹੋਣੀ ਯਾਰ ਤੇਰੀ।
ਨਹੀਂ ਬਾਈ, ਹੁਣ ਦੇਖੋ ਪੁੱਛ ਕੇ ਪੰਦਰਾਂ ਪੰਦਰਾਂ ਸੌ ਰੁਪਈਆ ਲੈ ਜਾਂਦੇ ਬਣਾਈ ਦੇ।
ਬਾਈ ਪਈ ਦਾ ਵਿਹਲੀ ਸੀਗੀ ਯਾਰ, ਆਈਂ ਪਈ ਸੀ ਜਿਵੇਂ ਤੇਰੇ ਘਰ ਰੱਖਦੀ।
ਨਹੀਂ ਪਈ ਦਾ ਸਾਡੀ ਦਾ ਬਾਈ ਚੱਲੀ ਜਾਂਦੀ ਹੈ।
ਫਿਰ ਤਾਂ ਇੱਥੇ ਧੁ- ਧੁ- ਧੁੱਪ ਲੱਗਦੀ ਹੜਦਾ ਅੰਦਰ ਬੈਠੀ ਸੀ ਇਹ।
ਨਾ ਨਾ ਬਾਈ, ਇਹਦਾ ਮਨ ਚੱਲੀ ਜਾਂਦੀ ਹੈ।
ਅੱਛਾ
ਪੱਖਾ ਪੁੱਖਾ ਲੱਗਿਆ ਹੋਇਆ ਸੀ ਤਾਂ ਵਧੀਆ ਜਗ੍ਹਾ ਪਈ ਆ ਚੱਲ
ਹਾਂ
ਹੂੰ ਹੂੰ
ਸਾਂਭੀ।
ਅੰਦਰੋਂ ਤੁਸੀਂ ਯਾਰ ਰੱਸੀਆਂ ਰੁੱਸੀਆਂ ਪਤਾ ਨੀ ਕਿੱਧਰ, ਮੈਨੂੰ ਤਾਂ ਲੱਗਦਾ ਕਿ ਇਹਨੂੰ ਹੋਰ ਦਿੱਤੀ ਲਾ ਜੇ ਘੋੜੀ ਯਾਰ।
ਉਹ ਨਹੀਂ ਨਹੀਂ, ਇਹੋ ਜਿਹਾ ਕੰਮ ਨਹੀਂ ਬੇਈਮਾਨਾਂ ਦਾ ਸਾਡੇ ਤੇ ਢਿੱਡ 'ਚ ਜਮੇ ਨਹੀਂ, ਇਹ ਤਾਂ ਊਂ ਬੰਨਤੀ ਉਸ ਉਹ
ਨਹੀਂ ਯਾਰ, ਆਹ ਯਾਰ ਰੱਸੀਆਂ
ਉਹਦਾ ਬਾਈ ਉਹੀ
ਕਣਕ ਵਾਲੇ ਕੱਟੇ ਨਾਲ ਖੋਲ ਕੇ ਬੁੜੀਆਂ ਨੇ ਇੱਥੇ ਬੰਨਤੀ ਸੀ।
ਜਾਂ ਕਣਕ
ਉਹ ਰੱਸਾ ਨਹੀਂ ਥਾਂ ਸੇਬਾ ਥਾਂ ਉਧਰ ਫਿਰ ਦੁਬਾਰੇ ਕਰ ਲੈਣਾ।
ਚੱਲ ਫਿਰ ਕੋਈ ਨਾ
ਦੂਜਾ ਸੀਮੈਂਟ ਤੁਸੀਂ ਯਾਰ ਮੈਨੂੰ ਤੁਸੀਂ ਮੰਨਦੇ ਨੀ ਬਤੰਦਰੋਂ, ਆਹ ਕਿੰਨਾ ਸੀਮੈਂਟ ਚੜਿਆ ਪਿਆ, ਮੈਨੂੰ ਤਾਂ ਲੱਗਦਾ ਕਿ
ਨਹੀਂ ਨਹੀਂ
ਬਾਈ ਨਾ ਕਰ ਲਾ, ਬਾਈ ਨੂੰ ਤੇਰਾ ਕਰ ਦਿਆਂਗੇ ਮਾਨਤਾ ਨਾ ਕਹਿ ਦੇ ਯਾਰ।
ਹੂੰ।
ਨਿਬੇੜ ਹੁਣ ਫਿਰ ਸਾਡਾ
ਮੰਨਣਾ ਨਹੀਂ ਉਹਨੇ ਮੈਨੂੰ, ਮੰਨਣ ਵਾਲਾ ਨਹੀਂ, ਮੰਨਣ ਵਾਲੀ ਵਾਲਾ ਬੰਦਾ।
ਕਰ
ਮੈਂ ਤਾਂ ਸਾਡੇ ਹੱਥ 'ਚ ਤਾਂ ਨਹੀਂ ਬੋਲਦਾ ਮੈਨੂੰ।
ਪੈਸੇ ਵਾਲੇ ਬਣਗੇ ਭਾਵੇਂ ਨੌ ਸੌ ਰੁਪਈਆ।
ਆਹ ਵੈਲਡਿੰਗ ਪੱਟਿਆ ਪਿਆ ਪਤੰਦਰੋਂ, ਤੁਸੀਂ ਕਹਿੰਦੇ ਪੱਖੇ ਟੰਗੇ ਵਿਹਲੀ ਪਈ ਰਹੀ ਹੈ।
ਹੂੰ ਉਹ ਜਿਹੜਾ ਆਪਾਂ ਲੋਕ ਸਰਗਾ ਜਿਹਾ ਪੱਟਾ ਹੈਗਾ ਉਹ ਵੀ ਨਿਗਾਹ ਮਾਰੀ
ਉਹਦਾ ਚੱਲ ਬੋਲਣਾ
ਇੱਥੇ ਪੱਤੀ ਸੀ
ਠੀਕ ਹੈ ਜੀ।
ਹੁਣ ਕਰ ਗੱਲ ਫਿਰ ਕੀ ਕਰਨੀ ਐ ਫਿਰ।
ਇੱਕ, ਉਹ ਪਤੰਦਰੋਂ ਪਤਾ ਨੀ ਕਿੱਧਰ ਹੜਤੀ ਸੀ।
ਚੱਲ ਜਿੱਤੇ ਯਾਰ ਸਾਡੇ ਕੋਲੇ ਬਾਈ ਨੌਂ ਸੌ ਰੁਪਈਆ ਤਾਂ ਨਹੀਂ ਹੈਗਾ ਯਾਰ ਬਾਈ।
ਬਾਈ ਨੂੰ ਕਦੇ ਪਿਆ ਲਈਏ ਚਾਹ ਪਾਣੀ।
ਇੱਥੇ ਪੱਤੀ ਸੀ ਇੱਕ ਯਾਰ, ਹੋ ਨਹੀਂ ਦਿੰਦੀ ਮੈਨੂੰ ਤੁਹਾਡੇ ਤੁਸੀਂ ਆਹ ਤਾਂ ਹੈ ਬਾਈ, ਆਹ ਸੀ
ਨਾ ਯਾਰ, ਅੱਛਾ ਆਹੀ ਆਹ ਲੱਗੀ, ਆਹ ਲੱਗੀ ਪੈਂਦੀ।
ਉੱਧਰ ਨਾ ਵੱਧ ਹੋ ਗਈ ਹੋਵੇ, ਆਹ ਤਿੰਨ ਸੀ ਮੈਂ ਤਾਂ ਇੱਧਰ ਬਾਈ।
ਨਾ ਨਾ ਇੱਥੇ ਸੀ ਯਾਰ। ਤੁਸੀਂ ਇਹਨੇ ਪੱਖਾ ਟੰਗਾ, ਮੈਨੂੰ ਤਾਂ ਲੱਗਦਾ ਘੋੜੀ ਗਾਂ ਤੁਸੀਂ ਕਿਰਾਏ ਤੇ ਭੇਜੀ ਲੱਗਦੀ ਹੈ ਯਾਰ, ਜਾਂ ਕੋਈ ਊਂ ਲੈ ਗਿਆ ਉਤੋਂ, ਤੁਹਾਡੇ ਯਾਦ ਨਹੀਂ ਹੈ ਪਈ ਤੁਹਾਨੂੰ, ਐਸੀ ਘਰੇ ਪਈ ਹੈ।
ਨਹੀਂ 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 ਯਾਰ, ਉਹ ਨਹੀਂ ਬੇਈਮਾਨੀ ਵਾਲੀ ਤਾਂ ਗੱਲ ਹੀ ਨਹੀਂ ਕੋਈ। ਅਸੀਂ ਤਾਂ ਆਖਿਆ ਲਿਹਾਜ਼ ਯਾਰ ਜੀਤੇ ਨਾਲ ਵੀ ਚੱਲ ਪਈ ਆ ਪਈ ਰਹਿੰਦੇ ਯਾਰ, ਜਿੱਦਾਂ ਕਿ ਕਿਸੇ ਨੂੰ ਲੋੜ ਹੋਵੇ ਸਾਡੇ ਘਰੋਂ ਲੈ ਲੈਣ।
ਚਲੋ ਬਾਈ ਪੈਸੇ ਤਾਂ ਦੇਣੇ ਪੈਣਗੇ ਯਾਰ, ਹੈ ਨਾ, ਮੇਰਾ ਵੀ ਕਿਰਾਏ ਦਾ ਕੰਮ ਹੈ। ਹੁਣ ਜੇ
ਯਾਰ ਪੈਸੇ ਤਾਂ ਜੀ ਤੇ ਸਾਡੇ ਕੋਲੇ ਹੈ ਨਹੀਂ ਕੋਈ, ਹੋਰ ਨਹੀਂ ਰਾਹ ਨਿਕਲਦਾ ਯਾਰ।
ਰਾਹ ਹੁਣ ਯਾਰ ਤੁਹਾਨੂੰ ਕੀ ਦੱਸਾਂ ਤੁਸੀਂ ਤਾਂ ਯਾਰ ਜਮਾਂ ਪਤੰਦਰੋਂ ਮੂੰਹ ਉੱਥੇ ਵਾਲੇ ਬੰਦੇ ਹੋ। ਚੱਲ ਹੁਣ ਐਂ ਕਰੋ, ਇਹਨੂੰ ਸਾਫ਼ ਕਰੋ ਸਾਰੇ ਨੂੰ ਯਾਰ। ਆਹ ਜਿਹੜਾ ਲਾਇਆ ਨਾ ਸੀਮੈਂਟ, ਇਹਨੂੰ ਲਾਓ ਸਾਰੇ ਨੂੰ,
ਹੂੰ
ਰੇਗ ਮਾਰ ਮਾਰ ਕੇ
ਜਮਾ ਸਾਰਾ ਹੀ
ਰੇਗ ਮਾਰ ਮਾਰ ਕੇ ਵਧੀਆ ਬਣਾ ਦਿਓ ਬਾਈ। ਹੁਣ ਇੰਨੀ ਤਾਂ ਘੋੜੀ ਨਹੀਂ ਖਰਾਬ ਜਿੰਨੀ ਤੁਸੀਂ ਕਰਤੀ ਇਹ।
ਆ, ਜਮਾ ਸਾਰਾ ਪੁਰਾਣਾ ਵੀ ਲਾਉਣਾ ਪਊ।
ਸਾਰਾ ਲਾ ਦੇ ਬਾਈ, ਤੁਹਾਨੂੰ ਆਹ ਆ ਗਈ।
ਰੇਗ
ਲਿਆ ਬਾਈ ਫਿਰ।
ਹੁਣ ਇੱਕ ਪਾਸੇ ਪੈਸੇ ਲੈਣੀ, ਇੱਕ ਕੰਮ ਤਾਂ ਕਰੋ ਨਾ।
ਮਾਰ ਤਾਂ ਉਹ ਤਾਂ ਲਿਆ ਫਿਰ ਬੁਰਸ ਬੁਰਸ ਤਾਂ ਦੇ ਫਿਰ,
ਨਾ ਬੁਰਸ ਵਰਸ ਕੋਈ ਨਹੀਂ ਬਾਈ, ਇੱਥੇ ਡਲਾ ਡੋਲਾ ਲੈ ਲਓ ਜਾਂ ਕੋਈ ਜੇ ਮਰਜ਼ੀ ਕਰੋ, ਇਹਨੂੰ ਲਾਹੋ।
ਲੈ ਫਿਰ ਡਲਾ ਡਿੱਕਰੀ ਡੁੱਕਰੀ ਦੇ ਦੇ।
ਚੱਕ ਲਿਓ ਯਾਰ, ਤੁਸੀਂ ਤਾਂ ਜਮਾਂ ਹੀ ਬੀਤੇ ਪਏ ਹੋ ਅੰਦਰੋਂ, ਨੌਜਵਾਨ ਮੁੰਡੇ ਹੋ।
ਚੱਕ ਲਿਆ ਬਾਈ ਫਿਰ, ਹੋਰ ਕੀ ਆ, ਤੂੰ ਤਾਂ ਮੈਨੂੰ ਹੀ ਫਸਾਤਾ ਪਤੰਦਰਾ।
ਆ ਜਾ ਫਿਰ ਇੱਧਰ ਇਹਨਾਂ ਨੇ ਫਰਸ਼ ਜੇ ਲਾਇਆ, ਇੱਥੇ ਦੇਖ ਲੈਂਦੇ ਆ। ਤਾਂ ਥਾਂ ਗਈ ਓਏ।
ਹੋਰ ਲੈ ਲਾ ਬਾਈ, ਦੋ ਲੈ ਲਾ।
ਹੁਣ ਕਹੀਆਂ ਦੋ ਲੈ ਲਾ, ਤੈਨੂੰ ਕਿਹਾ ਸੀ ਫੜਾਇਆ ਫੜਾਇਆ ਫੜਾਇਆ, ਉੱਥੇ ਹੀ ਬੈਠਾ ਰਹਿਣਾ
ਡਲੇ ਦਾ ਵਾਧੂ ਪਿਆ, ਗਾਹਾਂ ਹੋ ਮਾੜੇ ਜਿਹੇ।
ਆਹ ਲੈ ਲਾ ਆ ਫਿਰ ਬਾਈ, ਇਹਦਾ ਕਰਨਾ ਹੀ ਪਊ ਹੁਣ,
ਦੱਸ। ਆ ਚੰਗੀ ਪੈਂਟ ਸ਼ਰਟ ਪਾ ਲਈ, ਡੱਕਾ ਹੀ ਨਹੀਂ ਤੋੜਦਾ ਤੂੰ ਯਾਰ।
ਇਹਦਾ ਕਰਨਾ ਹੀ ਪਊ ਬਾਈ ਫਿਰ।
ਇਹਦੇ ਨਾਲ ਹੀ ਬਾਬਾ
ਬਾਈ ਜਮਾ ਚਮਕਾਉਣੀ ਹੈ
ਬਾਈ ਪੂਰੀ ਵਧੀਆ ਬਣਾ ਦਿਓ।
ਬਾਈ, ਦੇ ਪਹਿਲਾਂ ਪਾਣੀ ਪੂਣੀ ਦਾ ਪੀ ਲੈਂਦੇ।
ਪਾਲਾ
ਪਾਣੀ ਮਾੜਾ ਮੋਟਾ ਲਾਓ ਯਾਰ, ਕੰਮ ਤਾਂ ਕਰਿਆ ਨਹੀਂ ਬੰਦਾ, ਤੁਹਾਡੀ ਕਮਾਲ ਹੋਈ ਪਈ ਹੈ।
ਪਾਲਾ ਡੱਬੀਆਂ ਵਾਲੀ ਸ਼ਰਟ ਕਾਲਜ ਆਇਆ ਸੀ ਦੱਸ।
ਹਲੇ ਤੁਸੀਂ ਚਾਹ ਨੂੰ ਮੈਂ ਤਾਂ ਨਾ ਕਿਹੜੀ ਚਾਹ ਪਾਣੀ ਪੀਣੀ, ਮੈਂ ਤਾਂ ਤੁਹਾਨੂੰ ਪਿਆ ਕੇ ਰਾਜੀ।
ਆ ਬਹਿ ਕੇ ਕਰ ਦੇਣਾ ਬਾਈ ਇੱਕ ਪੈਰ।
ਇਹ ਤਾਂ ਲੈਂਦੇ ਨਹੀਂ ਓਏ, ਹੋ
ਲਾਓ ਲਾਓ ਜ਼ੋਰ ਜ਼ੋਰ ਯਾਰ, ਅੰਦਰੋਂ ਤੁਸੀਂ ਤਾਂ
ਇਹ ਤਾਂ ਲੈਂਦੇ ਨਹੀਂ ਜਮਾ।
ਮੈਂ ਤੇਰਾ ਇੱਕ ਵਾਰੀ ਫਿਰ ਮਾਰ ਅੱਖਾਂ ਠੰਡੀਆਂ ਦਾ ਕਰਦੇ ਅਗਲੇ ਦੀਆਂ।
ਇਹਦਾ ਬਾਹਲਾ ਪੁਰਾਣਾ ਯਾਰ ਇਹਦਾ
ਜ਼ਿਮੀਂਦਾਰਾਂ ਦੇ ਮੁੰਡੇ ਹੀ ਕਰੀ ਜਾਂਦੇ ਖੁਰਕ ਜੀ, ਮਾਰ ਦੋ ਜ਼ੋਰ ਨਾਲ।
ਮੈਂ ਤਾਂ ਆਪਾਂ ਨੂੰ ਹੋਰ ਨੌ ਸੌ ਬਣਦਾ ਅਗਲਾ ਕਹਿੰਦਾ।
ਬਾਈ, ਇਹਦੇ ਨਾਲ ਨੀ ਗੱਲ ਬਣਦੀ, ਬੁਰਸ਼ ਲਿਆ ਕੇ ਦੇ ਸਾਨੂੰ ਯਾਰ ਜਾਂ ਰੇਗ ਮਾਰ।
ਬੁਰਸ ਦਾ ਹੈ ਨਹੀਂ ਯਾਰ, ਤੁਹਾਨੂੰ ਦੱਸਿਆ ਪਹਿਲਾਂ। ਮਾਰੋ ਮਾਰੋ ਆਈਂ ਮਾਰੋ ਯਾਰ, ਊਂ ਹੀ ਕਰੀ ਜਾਂਦੇ ਹੋ
ਹੂੰ
ਯਾਰ। ਰਹਿਣ ਦੇ ਯਾਰ, ਦੇਖ ਲੈ ਤੁਹਾਡੀ ਬੱਦਲ ਬਾਈ ਮੈਂ।
ਇਹਦਾ ਤੁਹਾਨੂੰ ਬਾਈ ਲੈਣਾ ਯਾਰ ਇਹਦਾ ਕੰਮ।
ਜੇ ਇੰਨੇ ਵਾਲੇ ਹੁੰਦੇ ਤੁਸੀਂ ਘੋੜੀ ਧਰ ਜਾਂਦੇ ਉਦੋਂ ਦੀ।
ਨਹੀਂ ਨਹੀਂ, ਆਹ ਕੰਮ ਤਾਂ ਬਥੇਰਾ ਕਰਿਆ, ਆਹ ਲੱਗੇ ਹੀ ਬਾਹਲਾ ਪੁਰਾਣਾ ਸੀਮਿੰਟ।
ਐ ਨਾ ਬਾਈ, ਪੁਰਾਣਾ ਦਾ ਲੱਗਿਆ, ਪਰ ਹੁਣ ਤੁਹਾਨੂੰ ਗਾਹਾਂ ਨੂੰ ਸਿਆਣੇ ਕਰਤਾ ਵੀ ਕਿਸੇ ਦਾ ਕਿਰਾਇਆ ਕੋਈ ਵੀ ਚੀਜ਼ ਲੈਣਾ, ਘੋੜੀ ਚਾਲੀਆਂ ਜਾਂ ਪੌੜੀ ਪੂੜੀ ਕੰਮ ਵਾਸਤੇ, ਮੂੰਹ ਮੱਥਾ ਆਪਦੇ ਸਿਰ ਤੇ ਹੈ, ਠੀਕ ਹੈ ਨਾ, ਦੁਕਾਨਦਾਰੀ ਆਪਦੇ ਸਿਰ ਤੇ ਹੈ।
ਹੂੰ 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 ਹਾਂ ਹਾਂ ਹੂੰ ਹੂੰ ਇਹ ਤਾਂ ਗੱਲ ਤੇਰੀ ਠੀਕ ਆ ਬਾਈ।
ਇੱਕ ਅੱਧਾ ਦਿਨ ਚੱਲ ਜਾਂਦਾ ਹੈ।
ਬਾਈ ਤਾਂ ਚਲੋ ਧੰਨਵਾਦ ਕਰਦੇ ਆ ਬਹੁਤ ਬਹੁਤ ਬਾਈ ਤੇਰਾ,
ਹਾਂ
ਧੰਨਵਾਦ ਤਾਂ ਠੀਕ ਹੈ ਬਾਈ।
ਧੰਨਵਾਦ ਕਰਦੇ ਜਿਹੜਾ।
ਨਹੀਂ ਮਿਹਰਬਾਨੀ ਬਾਈ।
ਚਲ ਫੇਰ ਮੈਨੂੰ ਤਾਂ ਤੁਹਾਡੇ ਤਰਸ ਆਇਆ, ਮੈਂ ਕਿਹਾ ਚੱਲ ਯਾਰ ਬੰਦਾ ਭੁੱਲ ਭੁਲੇਖਣਾ ਭੁੱਲ ਗਿਆ, ਚੱਲ ਕੋਈ ਨਹੀਂ, ਪਰ ਗਾਹਾਂ ਨੂੰ ਇਹ ਜਿਹਾ ਸਮਾਂ ਨਾ।
ਹੂੰ ਨਹੀਂ ਹੁਣ ਨਹੀਂ ਬਾਈ, ਅਸੀਂ ਹੁਣ ਅਸੀਂ ਜਦੋਂ ਸੰਦ ਤੇਰਾ ਲੈ ਕੇ ਜਾਵਾਂਗੇ ਨਾ, ਕੋਈ ਵੀ ਚਾਲੀ ਲੈ ਕੇ ਜਾਈਏ, ਦੁਰਮਟ ਲੈ ਕੇ ਜਾਈਏ, ਅਸੀਂ ਉਹਦੀ ਮੁੜ ਕੇ ਜਾਵਾਂਗੇ ਬਾਈ।
ਹਾਂ ਉਹ ਕੇਰਾ ਹੁਣ ਨਾ ਹੁਣ ਗਾਹਾਂ ਨੂੰ ਮੈਂ ਤੁਹਾਡੇ ਤੋਂ ਪੈਸੇ ਜਮ੍ਹਾਂ ਕਰਾਇਆ ਕਰੂੰ ਪਹਿਲਾਂ।
ਚੱਲ ਪੈਸੇ ਜਮ੍ਹਾਂ ਕਰਾ ਲੈ।
ਹੋਰ ਲਿਆ ਜਾ ਆਪਦੇ ਤੌਰ ਤੇ ਯਾਰ।
ਆ ਸਮਾਰ ਕੇ ਕਰਦੇ ਸਾਫ਼ ਹੋਏ ਬਾਈ ਨੇ ਆਪਾਂ
ਕਰ ਦਾਂਗੇ।
ਅੰਦਰੋਂ ਆਇਆ ਲਿਆ ਜਾ ਆਪਦੇ ਤੌਰ ਤੇ।
ਨੂੰ ਕਿਰਾਏ ਹਾਂ।
ਇਹ ਕੰਮ ਦੁਕਾਨਦਾਰੀ ਆਪਦੇ ਤੌਰ ਤੇ।
ਹਾਂ,
ਬਸ ਤਾਂ ਹਾਂ ਦਾ ਕੀ ਹੁੰਦਾ।
ਚੱਲ ਬਸ ਕੋਈ ਨਾ, ਉੱਤੇ ਤੇ ਗਰੈਂਡ ਗਰੁੰਡ ਮਾਰ ਕੇ ਲਾਵਾਂਗੇ ਸੀਮੈਂਟ ਦਾ ਤਾਂ ਚਲੋ
ਲੈ ਬਾਈ ਊਂ ਤਾਂ ਫਿਰ ਊਂ ਚਲੋ ਬਸ।
ਹਾਂ, ਨਾ ਸੱਦ ਨਹੀਂ ਸਾਨੂੰ ਜਿੱਦੇ ਤੂੰ ਗ੍ਰਾਈਂਡਰ ਲਿਆਈ ਅਸੀਂ ਮਾਰ ਦਾਂਗੇ ਉਹਦਾ ਯਾਰ।
ਹੁਣ ਤੁਸੀਂ ਤਾਂ ਆਹ ਤਾਂ ਤੁਸੀਂ ਕਹਿੰਦੇ ਹੁਣ ਅਸੀਂ ਆਹ ਸੀਮੈਂਟ ਬਹੁਤ ਜੰਮਿਆ ਪਿਆ।
ਕੋਈ ਨਾ,
ਕੋਈ ਨਹੀਂ, ਅਸੀਂ ਨਾਲ ਕਰਾ ਦਿਆਂਗੇ ਬਾਈ।
ਤਾਂ ਹੁਣ ਗਾਹਾਂ ਨੂੰ ਬਸ ਤੁਹਾਨੂੰ ਇਹੀ ਸਿੱਖਿਆ ਦਿੱਤੀ ਹੈ ਵੀ ਗਾਹਾਂ ਨੂੰ ਨਾ ਇਹ ਕੰਮ ਕਰਿਓ, ਜੇ ਜਾਓਗੇ ਉਹਦੀ ਧਰ ਕੇ ਜਾਓ, ਠੀਕ ਹੈ ਨਾ?
ਨਾਲ ਕਰਾ ਦਾਂਗੇ। ਬਸ ਹੁਣ ਨਹੀਂ, ਹੁਣ ਨਹੀਂ ਬਾਈ, ਹੋਰ ਹੁਣ ਆਪ- ਆਪਾਂ ਨੂੰ ਦੇਖ ਕੇ ਹੋਰ ਵੀ ਚਾਰ ਭਰਾ
ਹਾਂ ਹਾਂ, ਗਾਹਾਂ ਨੂੰ ਹੋਰ ਵੀ ਦੇ ਕਿਸੇ ਨੂੰ ਸਿਆਣੇ ਹੋਣਗੇ
ਸਿਆਣੇ
ਹਾਂ, ਉਹ ਅਸੀਂ ਤਾਂ ਐਂ ਰਹਿ ਗਏ ਬਾਈ ਵੀ ਤੇਰੇ ਨਾਲ ਸਾਡੀ ਲਿਹਾਜ਼ ਆ ਤੇ ਵੀ ਚੱਲ ਕੋਈ ਗੱਲ ਨਹੀਂ, ਜਿਹੜਾ ਕੋਈ ਆਊ ਸਾਡੇ ਘਰੋਂ ਲੈ ਜੂ।
ਵੀ ਇਹਨਾਂ ਨੂੰ ਬਾਈ ਨੇ ਨਹੀਂ ਲਿਹਾਜ਼ ਆਪਦੇ ਤੌਰ ਤੇ ਯਾਰ, ਲਿਹਾਜ਼ ਬਈ ਆਪਦੇ ਤੌਰ ਤੇ ਹੁੰਦੀ ਹੈ, ਇਹ ਦੁਕਾਨਦਾਰੀ ਹੁੰਦੀ ਹੈ।
ਪਰ ਹੁਣ ਸਾਨੂੰ ਸਮਝ ਲੱਗ ਗਈ ਯਾਰ
ਹਾਂ,
ਕਿਉਂ ਕੋਈ ਵੀ ਹੈ
ਗੱਲ ਦੀ ਵੀ ਯਾਰ ਇਹ ਕਿਰਾਏ ਵਾਲਾ ਖਾਂਦਾ ਹਨਾ।
ਬਾਈਆਂ ਦਾ ਵੀ ਧਿਆਨ
ਹੁਣ ਬਾਣੀਆਂ ਹੀ ਕਾਮਯਾਬ ਹੈ, ਉਹ ਪੈਸੇ ਜਮ੍ਹਾਂ ਕਰਾਉਂਦੇ
ਹੂੰ ਹੂੰ
ਜਮਾ ਕਰਾਓ, ਇਹਦਾ ਗੱਲ ਤੁਹਾਡੀ ਸਹੀ।
ਆਪਣਾ ਪਿੰਡ ਵਾਲਾ।
ਚਾਲੀਆਂ ਵੀ ਰੱਖਦਾ ਬਾਈ।
ਹਾਂ, ਸਾਰਾ ਕੁਛ ਆਪਣਾ ਪਿੰਡ ਵਾਲਾ ਕੰਮ ਹੈ, ਚੱਲ ਚੱਲ Harpreet ਦਾ ਕੋਈ ਨਾ ਧਰ ਜਾਣਗੇ।
ਆਹ ਪੌੜੀ ਜੀ ਇਹ ਵੀ ਲਿਆਂਦਾ ਕੋਈ?
ਆਹ ਪੌੜੀ ਹੈਗੀ। ਹਾਂ, ਸਾਰੇ ਵਾਧੂ ਪਿੰਡ ਚ।
ਠੀਕ ਆ, ਠੀਕ ਆ ਬਾਈ, ਆ ਤਾਂ ਵਧੀਆ ਕੰਮ ਹੈ ਪਿੰਡ 'ਚ ਸਹੂਲਤ ਆ ਬਾਈ।
ਹੁਣ ਬਾਈ ਯਾਰ
ਗੁਰਦਾਰੇ ਮਾਜਰੂ ਵਾਲੇ ਕੰਮ ਕਰਾਉਂਦੇ ਆ ਜੋ ਰੰਗ ਰੁੰਗ ਦਾ।
ਇਹ ਵੀ ਧੰਨਵਾਦ ਕਰਦੇ ਤੇ ਆਪਣੇ ਦਰਸ਼ਕਾਂ ਨੂੰ ਵੀ ਸਾਰਿਆਂ ਨੂੰ ਦੱਸ ਦੇ,
ਹਾਂ, ਆ ਜਾਓ ਫਿਰ
ਹਾਂ
ਧੰਨਵਾਦ ਕਰਦੇ।
ਕਰਕੇ ਧੰਨਵਾਦ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ। ਤੇ ਅਸੀਂ ਵੀਡੀਓ ਦੇ ਰਾਹੀਂ ਇੱਕ ਛੋਟਾ ਜਿਹਾ ਮੈਸੇਜ ਛੱਡਣ ਲੱਗੇ ਆ ਇਹ ਵੀ ਕੋਈ ਵੀ ਕਿਰਾਏ ਵਾਲਾ ਸੰਦ ਆਪਾਂ ਲੈ ਕੇ ਆਉਂਦੇ ਆ, ਚਾਲੀ ਬੱਲੀ ਘੋੜੀ ਦੁਰਮਟ ਕੁਛ ਵੀ ਲੈ ਕੇ ਆਉਣੇ ਆ, ਪਿੰਡ 'ਚ ਕੋਈ ਸਹੂਲਤ ਬਣੀ ਆ ਤਾਂ ਉਹਨੂੰ ਬਾਈ ਵਾਪਸ ਤਾਂ ਕਰਕੇ ਹੀ ਆਉਣਾ ਆਪਾਂ, ਨਾਲ ਕਿਰਾਇਆ ਵੀ ਪੁੱਛੋ ਅਗਲੇ ਨੂੰ ਵੀ ਕਿੰਨੇ ਬਣ ਗਏ ਬਾਈ ਘਰ ਹਿਸਾਬ ਹਨਾ। ਤੇ ਬਾਕੀ ਬਾਈ ਤੁਸੀਂ ਦੱਸ ਦਿਓ ਗੱਲ।
ਹਾਂ ਬਾਈ ਜੀ, ਮੈਂ ਖਾਸ ਕਰਕੇ ਸੁਨੇਹਾ ਦਿੰਦਾ, ਜੇ ਕਿਸੇ ਆਪਦੇ ਭਾਈਚਾਰੇ ਤੋਂ, ਦੋਸਤ ਤੋਂ ਕਿਰਾਏ ਵਾਸਤੇ ਉਹ ਕੰਮ ਕਰਦਾ ਹੈ ਕਿਸੇ ਤਰ੍ਹਾਂ ਦਾ ਵੀ, ਚਾਲੀਆਂ ਦੁਰਮਟ, ਉਹ ਤੋਂ ਇੱਕ ਐਨ ਸਮਝ ਕੇ ਲਿਆ ਕਰੋ ਵੀ ਆਪਣਾ ਯਾਰ ਬੇਲੀ ਹੈ ਤੇ ਰੱਖੀ ਰੱਖੋ। ਮਹੀਨਾ ਮਹੀਨਾ ਰੱਖ ਕੇ ਤਾਂ ਗੱਲ ਬਣਦੀ ਨਹੀਂ, ਚਲੋ ਇੱਕ ਅੱਧਾ ਦਿਨ ਚੱਲ ਜਾਂਦਾ। ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਸਾਰਿਆਂ ਨੂੰ ਵੀ ਜੇ ਕਿਰਾਏ ਵਾਲੇ ਦੁਕਾਨ ਤੋਂ ਕਿਸੇ ਤੋਂ ਲੈ ਕੇ ਆਉਣੇ ਕੋਈ ਵੀ ਚੀਜ਼, ਉਹਨੂੰ ਟਾਈਮ ਨਾਲ ਵਾਪਸ ਕਰ ਦਿਓ। ਯਾਰ ਨਾਲ ਤਾਂ ਯਾਰੀ ਦੋਸਤੀ ਰਹਿ ਜੂ, ਨਾਲੇ ਅਗਲੀ ਦੁਕਾਨਦਾਰੀ ਚੱਲਦੀ ਰਹੂ।
ਬਿਲਕੁਲ ਸਹੀ ਗੱਲ ਹੈ।
ਹੂੰ ਬਾਕੀ ਪਿੰਡ ਦੇ ਵਿੱਚ ਜਿਹੜੀ ਸਹੂਲਤ ਬਣੀ ਹੁੰਦੀ ਹੈ ਇਹਨੂੰ ਵੱਧ ਤੋਂ ਵੱਧ ਬਈ ਲਿਆ ਕਰੋ।
ਮੈਂ ਇਹ ਸਾਰਿਆਂ ਨੂੰ
ਕੋਈ ਵੀ ਸਹੂਲਤ ਪਿੰਡ ਦੇ ਵਿੱਚ ਆਪਾਂ ਪਿੰਡ ਦੇ ਵਿੱਚੋਂ ਪਿੰਡ 'ਚ ਹੀ ਸਰਦਾ ਨਹੀਂ, ਆਪਾਂ ਨੂੰ ਦੇਖੋ ਚੱਕ ਬਖਤੂ ਜਾਣਾ ਪੈਂਦਾ, ਭੁੱਚੋ ਮੰਡੀ ਜਾਣਾ ਪੈਂਦਾ, ਕਿਰਾਇਆ ਭਾੜਾ ਸੌ ਲੱਗਦਾ। ਤੇ ਬਾਕੀ ਜੇ ਸਾਡੀਆਂ ਵੀਡੀਓ ਬਾਈ ਵਧੀਆ ਲੱਗਦੀਆਂ ਤੁਹਾਨੂੰ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਸਾਰੇ। ਧੰਨਵਾਦ।
ਧੰਨਵਾਦ।
ਧੰਨਵਾਦ ਜੀ।